ਹਾਂ, ਫੋਨ ਲਾ ਕੇ। ਆਪਣਾ ਹੈਪੀ।
ਹੈਪੀ।
ਕਿਹੜਾ ਹੈਪੀ ਨਾਲ ਕਰਾ ਦੁਬਾਰਾ ਕਰ।
ਯਾਰ, ਕਾਲੀ ਟਰੈਕਟਰ ਮੰਗਵਾ ਜੇ ਪੰਜ ਸੱਤ ਚੜ੍ਹ ਕੇ ਫੇਕਾ ਨਹੀਂ ਸਾਰੀ ਸੰਗਤ ਆਪਾਂ।
ਇਹ ਕਿੰਨਾ ਡੂੰਘਾ ਥੱਲੇ?
18 ਫੁੱਟ ਹੈਗਾ ਮੈਡਮ।
ਥੱਲੇ।
ਸਿਰਫ 18 ਫੁੱਟ ਪਾਣੀ ਹੁੰਦਾ ਹੈ।
ਹੜ੍ਹ ਕਾਰਨ ਜਿਹੜੀਆਂ ਸਾਡੀਆਂ ਸੜਕਾਂ ਟੁੱਟ ਗਈਆਂ ਨੇ, ਤਕਰੀਬਨ 20-20, 25-25 ਫੁੱਟ ਜਿਹੜੇ ਖੱਡੇ ਪੈ ਚੁੱਕੇ ਨੇ। ਔਰ ਇਸ ਤੋਂ ਪਹਿਲਾਂ ਅਸੀਂ ਜਿਹੜੀ ਰਾਮ ਸਿੰਘ ਭੈਣੀ ਦੀ ਸੜਕ ਹੈ, ਉਹ ਟੁੱਟ ਚੁੱਕੀ ਸੀ, ਉਹਦਾ ਜਿਹੜਾ ਅਸੀਂ ਲੰਘਣ ਲਈ ਰਸਤਾ ਜਿਹੜਾ ਤਿਆਰ ਕੀਤਾ ਇੱਕ ਵਾਰ। ਔਰ ਹੁਣ ਜਿਹੜਾ ਅਸੀਂ ਪਿੰਡ ਰੇਤੇਵਾਲੀ ਭੈਣੀ ਨੂੰ, ਗੁਲਾਬਾ ਭੈਣੀ, ਢਾਣੀ ਸੱਤਾ ਸਿੰਘ ਨੂੰ ਰਸਤਾ ਜਾਂਦਾ ਪਿੰਡ ਰੇਤੇਵਾਲੀ ਕੋਲ, ਇੱਥੇ ਵੀ ਤਕਰੀਬਨ 20-25 ਫੁੱਟ ਦਾ ਖੱਡਾ ਪੈ ਚੁੱਕਿਆ ਤੇ ਜਿਹਦਾ ਅਸੀਂ ਖੱਡਾ ਪੂਰਨ ਦਾ ਔਰ ਇਸ ਰਸਤਾ ਚਾਲੂ ਕਰਨ ਦਾ ਕੰਮ ਸ਼ੁਰੂ ਕਰਤਾ ਹੈ। ਇੱਕ ਵਾਰੀ ਖੇਤਾਂ ਦੇ ਵਿੱਚੋਂ ਲੋਕ ਲੰਘ ਰਹੇ ਨੇ ਔਰ 2 ਦਿਨਾਂ ਦੇ ਵਿੱਚ ਵਿੱਚ ਇਹ ਜਿਹੜਾ ਰਸਤਾ, ਇੱਥੇ ਮਿੱਟੀ ਪਾਈ ਜਾਊਗੀ, ਚੱਲਣ ਯੋਗ ਬਣਾ ਦਿੱਤਾ ਜਾਊਗਾ। ਔਰ ਉਸ ਤੋਂ ਬਾਅਦ ਆਉਣ ਵਾਲੇ ਜਿਹੜੇ ਟਾਈਮ ਹੈ, ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਵਿੱਚ ਇਹ ਸਾਰੀਆਂ ਜਿੰਨੀਆਂ ਵੀ ਸੜਕਾਂ ਨੇ, ਸਾਰੀਆਂ ਨਵੇਂ ਸਿਰੋਂ ਬਣਾਈਆਂ ਜਾਣਗੀਆਂ। ਸੜਕਾਂ ਨੂੰ ਉੱਚਾ ਵੀ ਕੀਤਾ ਜਾਊਗਾ ਔਰ ਪਾਣੀ ਜਿੱਥੋਂ ਜਿੱਥੋਂ ਲੰਘਿਆ ਹੈ, ਉਸ ਜਗ੍ਹਾ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਹੈ ਔਰ ਉੱਥੇ ਜਿਹੜੇ ਕੌਜ਼ਵੇ ਥੱਲੋਂ ਪੁਲੀਆਂ ਬਣਾ ਕੇ ਜਿਹੜੀ ਸੀਸੀ ਫਲੋਰਿੰਗ ਦੇ ਨਾਲ ਸੜਕਾਂ ਇਹ ਬਣਾਈਆਂ ਜਾਣਗੀਆਂ, ਤਾਂ ਕਿ ਜਿਹੜਾ ਪਾਣੀ ਕੱਲ੍ਹ ਨੂੰ ਆਉਂਦਾ ਵੀ ਹੈ ਤਾਂ ਕ੍ਰੋਸ ਕਰ ਸਕੇ। ਉਹੋ ਜਿਹਾ ਪ੍ਰਬੰਧ ਜਿਹੜਾ ਹੁਣ ਅਸੀਂ ਇੱਥੇ ਕਰਨ ਜਾ ਰਹੇ ਹਾਂ। ਅੱਜ ਰੇਤੇਵਾਲੀ ਭੈਣੀ ਦਾ ਜਿਹੜਾ ਰਸਤਾ ਟੁੱਟਿਆ, ਇਹਦਾ ਕੰਮ ਜਿਹੜਾ ਸ਼ੁਰੂ ਕਰਾਇਆ ਹੈ। ਇਹ 2 ਦਿਨਾਂ ਦੇ ਵਿੱਚ ਵਿੱਚ ਜਿਹੜੀ ਸੜਕ ਹੈ, ਇਹ ਵੀ ਚੱਲ ਕੇ ਤਿਆਰ ਹੋ ਜਾਏਗੀ ਔਰ ਫਿਰ ਜਿਹੜੀ ਆਉਣ ਜਾਣ ਦੀ ਦਿੱਕਤ ਆ ਰਹੀ ਹੈ, ਉਹ ਜਿਹੜੀ ਲੋਕਾਂ ਨੂੰ ਨਹੀਂ ਆਊਗੀ। ਔਰ ਰਾਹਤ ਸਮੱਗਰੀ ਜਿਹੜੀ ਪਿੰਡਾਂ ਦੇ ਵਿੱਚ ਪਹੁੰਚਾਉਣੀ ਔਖੀ ਹੋ ਰਹੀ ਹੈ, ਉਹ ਰਾਹਤ ਸਮੱਗਰੀ ਜਿਹੜੀ ਹੈ ਪਿੰਡਾਂ ਦੇ ਵਿੱਚ ਸਹੀ ਤਰੀਕੇ ਨਾਲ ਪਹੁੰਚੇਗੀ। ਤੇ ਜਿੱਥੇ ਜਿੱਥੇ ਵੀ ਕੋਈ ਕਿਸੇ ਦਾ ਨੁਕਸਾਨ ਹੋਇਆ, ਉਹਦਾ ਜਿਹੜਾ ਸਾਰਾ ਮੁਆਇਨਾ ਕੀਤਾ ਜਾ ਰਿਹਾ ਔਰ।